ਚਿਰਜੀਵੀ ਮੁੱਦੇ ਸਾਡੇ ਚੱਲੇ ਆਉਂਦੇ ਨੇ, ਚਾਹੇ ਉਹ ਪਾਣੀਆਂ ਦੀ ਵੰਡ ਦਾ ਮਸਲਾ, ਚਾਹੇ ਉਹ ਪੰਜਾਬੀ ਬੋਲਦੇ ਖਿੱਤਿਆਂ ਦਾ ਮਸਲਾ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਤੇ ਫਿਰ ਉਸ ਤੋਂ ਬਾਅਦ ਹੁਣ ਨਸ਼ਿਆਂ ਵਾਲਾ ਮਸਲਾ, ਕਿਸਾਨੀ ਵਾਲਾ ਮਸਲਾ, ਬੇਰੁਜ਼ਗਾਰੀ ਵਾਲਾ ਮਸਲਾ, ਮਜ਼ਦੂਰ, ਵਪਾਰੀ, ਦੁਕਾਨਦਾਰ ਉਹਨਾਂ ਦਾ ਮਸਲਾ, ਨਸ਼ੇ ਵਾਲਾ ਮਸਲਾ, ਕਿਸਾਨੀ ਖੁਦਕੁਸ਼ੀਆਂ, ਕਿੰਨੇ ਹੀ ਮਸਲੇ ਨੇ ਜਿਹੜੇ ਪੰਜਾਬ ਦੀ ਆਰਥਿਕਤਾ ਦਾ ਮਸਲਾ, ਤੇ ਉਹਨਾਂ 'ਚ ਇੱਕ ਮਸਲਾ ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬ ਦੇ ਧਰਤੀ ਵਾਲੇ ਤੇ ਨਹਿਰੀ ਪਾਣੀ ਦੀ ਵਰਤੋਂ ਦਾ ਤੇ ਉਹਦੀ ਸਥਿਤੀ ਦਾ ਕਿਸੇ ਏਜੰਡੇ 'ਚ ਨਹੀਂ ਹੈ ਜਨਾਬ। ਆ ਇੰਨੇ ਮੁੱਦਿਆਂ ਦੀ ਮੈਂ ਗੱਲ ਕੀਤੀ, ਉਹ ਤਾਂ ਨਹੀਂ, ਉਹਨਾਂ 'ਚੋਂ ਅੱਜ ਇੱਕ ਇਸ ਮੁੱਦੇ ਨੂੰ ਛੂਹਣਾ ਚਾਹੁੰਦਾ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੀਆਂ ਨਦੀਆਂ ਦੇ ਵਿੱਚ ਜਿਹੜਾ ਪਾਣੀ ਆ, ਕਹਿੰਦੇ ਉਹਦਾ BOD ਹੈ ਜਿਹੜਾ 30 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਵੀ ਜ਼ਿਆਦਾ ਹੈ, ਜਦੋਂ ਕਿ ਹੋਣਾ 3 ਚਾਹੀਦਾ। 3 ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਜੇ ਜ਼ਿਆਦਾ ਤਾਂ ਖਤਰਨਾਕ ਹੈ, ਪਰ ਇਹ 30 ਮਿਲੀਲੀਟਰ। ਐਸੀਆਂ ਐਸੀਆਂ ਧਾਤਾਂ ਨੇ ਜਿਹੜੀਆਂ ਕਿਸੇ ਟਰੀਟਮੈਂਟ ਸਿਸਟਮ 'ਚ ਸਾਫ਼ ਨਹੀਂ ਹੁੰਦੀਆਂ। ਬੁੱਢਾ ਦਰਿਆ ਗੰਦੇ ਨਾਲੇ 'ਚ ਬਦਲਤਾ ਸੀ।